ਲੋਟਾ ਤੁਸੀਂ ਦੇਖ ਰਹੇ ਹੋ S M Z news. ਗੱਲ ਕਰੀਏ ਪੰਜਾਬੀ ਬੋਲੀ ਦੀ, ਕਿਸੇ ਨੇ ਬੜਾ ਵਧੀਆ ਲਿਖਿਆ, ਪੰਜਾਬੀ ਸਿੱਖੀਏ ਅਤੇ ਸਿਖਾਈਏ, ਆਪਣੀ ਬੋਲੀ ਦਾ ਮਾਣ ਵਧਾਈਏ। ਪਰ ਮਾਣ ਕਿਵੇਂ ਵਧੇਗਾ? ਪੰਜਾਬ ਸਰਕਾਰ ਨੇ ਤਾਂ ਨੋਟੀਫਿਕੇਸ਼ਨ ਕਾਫੀ ਦੇਰ ਪਹਿਲਾਂ ਕੱਢਤਾ ਸੀ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਜਾਂ ਗੈਰ ਸਰਕਾਰੀ ਅਦਾਰੇ ਉਹਨਾਂ ਦੇ ਵਿੱਚ ਪੰਜਾਬੀ ਦੇ ਵਿੱਚ ਉਹਨਾਂ ਦੇ ਨਾਮ ਅਤੇ ਜਿਹੜੇ ਅਫਸਰ ਬੈਠੇ ਹੋਏ ਆ ਉਹਨਾਂ ਦੇ ਨਾਮ ਲਿਖੇ ਹੋਣੇ ਚਾਹੀਦੇ ਨੇ। ਪਰ ਅੱਜ ਵੀ ਸਰਕਾਰੀ ਅਦਾਰਿਆਂ ਦੇ ਵਿੱਚ ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਜਿਹੜੇ ਉਹਨਾਂ ਦੇ ਨਾਮ ਲਿਖੇ ਹੋਏ ਨੇ। ਸਾਡੇ ਨਾਲ ਇਸੀ ਗੱਲ ਨੂੰ ਲੈ ਕੇ ਇੱਕ ਸ਼ਖਸ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡੀਸੀ ਦਫ਼ਤਰ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ?
ਮੈਂ ਮਹਿੰਦਰ ਸਿੰਘ ਸੇਖੋਂ, ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਦਾ ਇੱਕ ਸੰਚਾਲਕ ਹਾਂ।
ਸਰ, ਕੀ ਗੱਲ ਹੈ, ਤੁਸੀਂ ਅੱਜ ਇਸੀ ਗੱਲ ਨੂੰ ਲੈ ਕੇ ਇੱਥੇ ਡੀਸੀ ਦਫ਼ਤਰ ਇੱਕ ਮੰਗ ਪੱਤਰ ਦੇਣ ਆਏ ਹੋ, ਕੀ ਕਾਰਨ ਹੋ ਗਿਆ ਕਿ ਮੰਗ ਪੱਤਰ ਦੇਣਾ ਪੈ ਗਿਆ?
ਇਹ ਜੀ ਕੁਛ ਦਿਨ ਪਹਿਲਾਂ ਮੈਂ ਪਵੇਲੀਅਨ ਮਾਲ ਕੋਲੇ ਜਿਹੜਾ ਇੱਕ ਪੁਲ ਬਣਿਆ ਹੋਇਆ ਹੈਗਾ ਅਤੇ ਰੇਲਵੇ ਲਾਈਨਾਂ ਦੇ ਉੱਪਰ ਦੀ ਜਾਂਦਾ, ਉੱਥੋਂ ਦੀ ਗੁਜ਼ਰ ਰਿਹਾ ਸੀ ਅਤੇ ਮੈਂ ਦੇਖਿਆ ਕਿ ਕੁਛ ਕਾਰੀਗਰ ਲੱਗੇ ਹੋਏ ਆ, ਉੱਥੇ ਕੰਧ ਚਿੱਤਰ ਬਣਾ ਰਹੇ ਸੀਗੇ, ਜਿਸ ਨੂੰ ਗ੍ਰਾਫਿਟੀ ਕਹਿ ਦਿੰਦੇ ਹਾਂ। ਅਤੇ ਉਹ ਮੈਂ ਦੇਖਣ ਲੱਗਿਆ, ਸਾਰੇ ਦੇ ਸਾਰੇ ਕੰਧ ਚਿੱਤਰ ਜਿੰਨੇ ਵੀ ਬਣੇ ਆ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਸੋਹਣੇ ਜਾਣੀ ਸੰਦੇਸ਼ ਦਿੱਤੇ ਜਾ ਰਹੇ ਸੀ ਉਹਨਾਂ ਦੇ ਵਿੱਚ ਲੋਕਾਂ ਨੂੰ ਸਫਾਈ ਰੱਖਣ ਦੀ ਖਾਤਰ, ਹੋਰ ਵਾਤਾਵਰਨ ਨੂੰ ਸ ਜਾਣੀ ਬਚਾਉਣ ਦੀ ਖਾਤਰ। ਪਰ ਉਹਦੇ 'ਚ ਇੱਕ ਵੀ ਜਿਹੜਾ ਕੰਧ ਉਹ ਜਿਹੜਾ ਬਣਾਇਆ ਗਿਆ, ਉਹਦੇ ਵਿੱਚ ਇੱਕ ਵੀ ਪੰਜਾਬੀ ਦੇ ਵਿੱਚ ਨਹੀਂ ਸੀ, ਉਹ ਹਿੰਦੀ ਅਤੇ ਅੰਗਰੇਜ਼ੀ ਵਿੱਚ ਸੀ। ਅਤੇ ਉਦੋਂ ਹੀ ਕਿਉਂਕਿ ਅਸੀਂ ਮੇਰੇ ਕੋਲੇ ਇੱਕ ਹੁਕਮ ਪੰਜਾਬ ਸਰਕਾਰ ਦਾ ਕੋਲੇ ਰੱਖਦਾ ਮੈਂ ਮੈਂ ਹਮੇਸ਼ਾ, ਅਤੇ ਉਹ ਹੈਗਾ ਸੀਗਾ ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤਾ ਇਹ ਸਾਰੇ ਕਮਿਸ਼ਨਰਾਂ ਨੂੰ ਅਤੇ ਸਾਰੇ ਵਿਭਾਗਾਂ ਨੂੰ ਪੰਜਾਬ ਸਰਕਾਰ ਦਿਆਂ ਨੂੰ, ਬਈ ਸਰਕਾਰੀ, ਗੈਰ ਸਰਕਾਰੀ, ਅਰਧ ਸਰਕਾਰੀ ਜਾਂ ਫਿਰ ਨਿੱਜੀ ਅਦਾਰੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਬੋਰਡ, ਨਾਮ ਪਲੇਟਾਂ, ਉਦੋਂ ਬਾਅਦ ਜਿਹੜੇ ਹੈਗੇ ਆ ਉਹਨਾਂ ਦੇ ਮੀਲ ਪੱਥਰ ਹੋ ਗਏ ਜਾਂ ਸੜਕਾਂ ਦੇ ਨਾਂ ਹੋ ਗਏ, ਗਲੀਆਂ ਦੇ ਨਾਂ ਹੋ ਗਏ, ਜੋ ਵੀ ਆ, ਅਤੇ ਸਾਈਨ ਬੋਰਡ, ਉਹ ਸਾਰੇ ਜਿਹੜੇ ਹੈਗੇ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਹੋਣੇ ਲਾਜ਼ਮੀ ਆ। ਅਤੇ ਰਾਜ ਭਾਸ਼ਾ ਐਕਟ ਦਾ ਹਵਾਲਾ ਵੀ ਉਹਨਾਂ ਨੇ ਦਿੱਤਾ। ਅਤੇ ਇਹਦੇ ਵਿੱਚ ਹੁਣ ਚਾਰ ਮਹੀਨੇ ਹੋਣ ਨੂੰ ਆਏ ਆ, ਮੈਂ ਨਹੀਂ ਦੇਖਿਆ ਕੋਈ ਬਈ ਪੰਜਾਬੀ ਦਾ ਕੋਈ ਬੋਰਡ ਉੱਪਰ ਚੜ੍ਹਦਾ ਜਾਂ ਕੋਈ ਗੈਰ ਪੰਜਾਬੀ ਵਾਲਾ ਥੱਲੇ ਉਤਰਦਾ। ਪਰ ਆਹ ਨਵਾਂ ਜਿਹੜਾ ਮੈਂ ਆਹ ਚੀਜ਼ ਦੇਖੀ, ਇਹਨੇ ਮੇਰੇ ਦਿਲ ਨੂੰ ਬਹੁਤ ਦੁਖੀ ਕੀਤਾ। ਅਤੇ ਮੈਂ ਸੋਚਿਆ ਡੀ ਸੀ ਸਾਹਿਬਾ, ਕਮਿਸ਼ਨਰ ਸਾਹਿਬਾ ਗੱਲ ਸੁਣਦੇ ਆ ਅਤੇ ਕਿਉਂ ਨਾ ਇਹਨਾਂ ਕੋਲੇ ਇਹ ਮੁੱਦਾ ਲੈ ਕੇ ਜਾਵਾਂ ਬਈ ਆਹ ਜਿਹੜੀ ਗੱਲ ਹੋ ਰਹੀ ਆ, ਅਣਗਹਿਲੀ ਹੋ ਰਹੀ ਆ, ਹੋ ਸਕਦਾ ਤੁਸੀਂ ਜਾਣਦੇ ਨਾ ਹੋਵੋ, ਹੋ ਸਕਦਾ ਇਹ ਨਗਰ ਨਿਗਮ ਨੇ, ਮੈਨੂੰ ਕਾਰੀਗਰਾਂ ਨੇ ਦੱਸਿਆ ਕਿ ਨਗਰ ਨਿਗਮ ਨੇ ਸਾਨੂੰ ਕਿਹਾ ਵੀ ਇਹ ਪੇਂਟਿੰਗ ਕਰੋ, ਅਤੇ ਹੋ ਸਕਦਾ ਕਿ ਨਗਰ ਨਿਗਮ ਨੇ ਨਾ ਕਿਹਾ ਹੋਵੇ, ਕੋਈ ਪ੍ਰਾਈਵੇਟ ਬੰਦਾ ਕਰਾ ਰਿਹਾ। ਪਰ ਜੇ ਪ੍ਰਾਈਵੇਟ ਵੀ ਕਰਾ ਰਿਹਾ ਤਾਂ ਉਸ ਨੇ ਜਿਹੜਾ ਹੈਗਾ ਇਜਾਜ਼ਤ ਤਾਂ ਨਗਰ ਨਿਗਮ ਜਾਂ ਡੀ ਸੀ ਸਾਹਿਬਾ ਤੋਂ ਲੈਣੀ ਹੈ ਨਾ, ਅਤੇ ਇਹ ਡੀ ਸੀ ਦਫ਼ਤਰ ਤੋਂ। ਪਰ ਜੇ ਇੰਝ ਆ ਤਾਂ ਇੱਕ ਜਨਤਕ ਥਾਂ ਦੇ ਉੱਤੇ ਪੰਜਾਬੀ ਨੂੰ ਅੱਖੋਂ ਪਰੋਖੇ ਕਰਨਾ ਅਤੇ ਉਸ ਦੇ ਉੱਤੇ ਗੈਰ ਪੰਜਾਬੀ ਭਾਸ਼ਾ ਦੇ ਵਿੱਚ ਸਾਰੇ ਸੰਦੇਸ਼ ਦੇਣੇ ਪੰਜਾਬੀਆਂ ਨੂੰ, ਇਹ ਕਤਈ ਗਲਤ ਆ, ਜਾਣੀ ਬਹੁਤ ਹੀ ਗਲਤ ਆ।
ਨਹੀਂ, ਕਿਵੇਂ ਦੇ ਕਿਵੇਂ ਦੇਖਦੇ ਹੋ ਕਿ ਅਸੀਂ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਹਾਈ ਸਟੈਂਡਰਡ ਲਈ ਕਨਵੈਂਟ ਸਕੂਲਾਂ ਦੇ ਵਿੱਚ ਪਾ ਰਹੇ ਹਾਂ, ਪਰ ਉੱਥੇ ਵੀ ਪੰਜਾਬੀ ਨੂੰ ਘੱਟ ਪ੍ਰੈਫਰੈਂਸ ਦਿੱਤੀ ਜਾਂਦੀ ਹੈ? ਕਿਹਾ ਜਾਂਦਾ ਕਿ ਤੁਸੀਂ ਪੰਜਾਬੀ ਇੱਥੇ ਨਹੀਂ ਬੋਲਣੀ, ਨਾ ਘਰੇ ਬੋਲਣੀ ਹੈ, ਇੰਗਲਿਸ਼ ਅਤੇ ਹਿੰਦੀ ਨੂੰ ਜ਼ਿਆਦਾ ਤਵੱਜੋ ਦਿੱਤੀ ਜਾ ਰਹੀ ਹੈ।
ਮੈਂ ਇਹਦੇ 'ਚ ਕਹਿਣਾ ਚਾਹੂੰਗਾ ਵੀ ਪੰਜਾਬ ਦੇ ਤੁਸੀਂ ਦੱਸੋ, ਇਹ ਅੰਗਰੇਜ਼ੀ ਮਾਧਿਅਮ ਸਕੂਲਾਂ ਵਾਲੇ ਕਿੰਨੇ ਕੁ ਬੱਚੇ ਆ ਜਿਹੜੇ ਕਿ ਆਈ I T ਜਾਂ ਫਿਰ ਉਹ ਬਿਟਸ ਪਿਲਾਨੀ ਹੋ ਗਿਆ ਜਾਂ ਇਸਰੋ ਹੋ ਗਿਆ ਜਾਂ ਨੀਟ ਦੀਆਂ ਪ੍ਰੀਖਿਆਵਾਂ ਦੇ ਵਿੱਚ ਕਿੰਨੇ ਕੁ ਪਰਸੈਂਟ ਆ ਜਿਹੜੇ ਕਿ ਸਫਲ ਹੋ ਰਹੇ ਆ ਇਹ ਅੰਗਰੇਜ਼ੀ ਸਕੂਲਾਂ ਵਾਲੇ। ਇਹੀ ਚੀਜ਼ ਤੁਸੀਂ ਤਾਮਿਲਨਾਡੂ ਲੈ ਲਓ, ਬੰਗਾਲ ਲੈ ਲਓ, ਯੂਪੀ ਬਿਹਾਰ ਲੈ ਲਓ, ਜਿੱਥੇ ਕਿ ਸਾਰੀ ਪੜ੍ਹਾਈ ਉਹਨਾਂ ਦੀ ਰਾਜ ਭਾਸ਼ਾ 'ਚ ਕਰਾਈ ਜਾਂਦੀ ਆ, ਠੀਕ ਆ। ਯੂਪੀ ਦੇ ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਉਹ ਹਿੰਦੀ 'ਚ ਪੜ੍ਹਾਉਂਦੇ ਆ ਅਤੇ ਉਹਨਾਂ ਨੂੰ ਆਪਣੀ ਰਾਜ ਭਾਸ਼ਾ ਦੇ ਵਿੱਚ ਉਹੀ ਇਮਤਿਹਾਨ ਦੇਣ ਦਾ ਵੀ ਮੌਕਾ ਮਿਲਦਾ। ਆਪਣੇ ਇੱਥੇ ਜੇ ਆਪਣੀ ਪੰਜਾਬੀ ਦੇ ਵਿੱਚ ਪੜ੍ਹਾਈ ਕਰਾਈ ਜਾਓ ਪੰਜਾਬੀ ਬੱਚਿਆਂ ਨੂੰ, ਉਹਨਾਂ ਨੂੰ ਜਿਹੜਾ ਵਿਸ਼ਾ ਹੈਗਾ ਉਸ ਦੀ ਸਮਝ ਜ਼ਿਆਦਾ ਆਊਗੀ, ਨਾ ਕਿ ਜਦੋਂ ਅੰਗਰੇਜ਼ੀ ਦੇ ਅੰਗਰੇਜ਼ੀ 'ਚ ਵਿਸ਼ਾ ਪੜ੍ਹਾਇਆ ਜਾ ਰਿਹਾ ਉਹਨੂੰ ਸਮਝ ਨਹੀਂ ਆਉਂਦੀ ਤਾਂ ਅੰਗਰੇਜ਼ੀ ਸਕੂਲਾਂ ਵਾਲੇ ਜਿਹੜੇ ਟੀਚਰ ਆ ਉਹਨਾਂ ਨੂੰ ਹਿੰਦੀ 'ਚ ਬੋਲ ਕੇ, ਪੰਜਾਬੀਆਂ ਨੂੰ ਹਿੰਦੀ 'ਚ ਬੋਲ ਕੇ ਸਮਝਾ ਰਹੇ ਆ ਅੰਗਰੇਜ਼ੀ ਦਾ ਕੀ ਮਤਲਬ ਆ।
ਤੁਹਾਨੂੰ ਲੱਗਦਾ ਨਹੀਂ ਕਿ ਸਰ ਸਰਕਾਰਾਂ ਨੂੰ ਇਹ ਆਦੇਸ਼ ਦੇਣਾ ਚਾਹੀਦਾ ਹੈ ਕਿ ਜਿਹੜੀ ਹੈ ਪੰਜਾਬੀ ਭਾਸ਼ਾ ਨੂੰ ਕੰਪਲਸਰੀ ਬੱਚਿਆਂ ਨੂੰ ਸਿਖਾਉਣੀ ਚਾਹੀਦੀ ਹੈ?
ਹੋਣੀ ਆ ਜੀ, ਹੋਣੀ ਜ਼ਰੂਰੀ ਆ। ਅਤੇ ਮੈਨੂੰ ਇਹ ਮਾਣ ਨਾਲ ਮਾਣ ਨਾਲ ਮੈਂ ਕਹਿਣਾ ਹੈਗਾ ਕਿ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ ਨੇ ਇਹ ਮੁੱਦਾ ਚੱਕਿਆ ਸੀਗਾ ਅਤੇ ਪਹਿਲਾਂ ਜਿਹੜਾ ਸੀਗਾ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਜਿਹੜਾ ਸੀਗਾ ਪੰਜਾਬੀ ਨੂੰ ਇੱਕ ਆਪਸ਼ਨਲ ਸਬਜੈਕਟ ਦੇ ਤੌਰ 'ਤੇ, ਵਿਕਲਪਿਕ ਤੌਰ 'ਤੇ ਜਾਣੀ ਲਿਆ ਜਾਂਦਾ ਸੀਗਾ।
ਦੋ ਹਜ਼ਾਰ ਅੱਠ ਦਾ ਕਾਨੂੰਨ ਬਣਿਆ ਹੋਇਆ, the Punjab Learning of Punjabi and Other Languages Act। ਉਹ ਦੋ ਹਜ਼ਾਰ ਅੱਠ ਦਾ ਕਾਨੂੰਨ ਨੜਿਨਵੇਂ ਪਰਸੈਂਟ ਲੋਕਾਂ ਨੂੰ ਉਸ ਦੀ ਜਾਣਕਾਰੀ ਹੈ ਨਹੀਂ ਸੀ। ਕਾਨੂੰਨ ਕੀ ਕਹਿੰਦਾ? ਪਹਿਲੀ ਤੋਂ ਦਸਵੀਂ ਤੱਕ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਾ ਪਊਗਾ, ਚਾਹੇ ਉਹ ਕੋਈ ਬੋਰਡ ਹੋਵੇ, C B S E, I C S E, Cambridge ਜਾਂ ਇੰਟਰਨੈਸ਼ਨਲ ਕੋਈ ਵੀ ਬੋਰਡ ਹੋਵੇ, ਉਹਨੂੰ ਪਹਿਲੀ ਤੋਂ ਦਸਵੀਂ ਤੱਕ ਜਿਹੜਾ ਵੀ ਪੰਜਾਬ ਦੇ ਵਿੱਚ ਐਨ ਓ ਸੀ ਸਕੂਲ ਨੇ ਲਈ ਆ, ਉਹਨੂੰ ਪੰਜਾਬੀ ਦਾ ਵਿਸ਼ਾ ਜਿਹੜਾ ਹੈਗਾ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਾ ਪਊਗਾ। ਅਤੇ ਦਸਵੀਂ ਦੇ ਵਿੱਚ ਜੇ ਬੱਚਾ ਉਹ ਪੰਜਾਬੀ ਵਿਸ਼ੇ 'ਚੋਂ ਪਾਸ ਨਹੀਂ ਹੁੰਦਾ, ਉਹਨੂੰ ਸਰਟੀਫਿਕੇਟ ਨਹੀਂ ਮਿਲ ਸਕਦਾ। ਪਰ ਇਸ ਦੇ ਉੱਤੇ ਕੋਈ ਵੀ ਇਸ ਨੂੰ ਲਾਗੂ ਨਹੀਂ ਸੀ ਕਰਾ ਰਿਹਾ, ਹੁਣ ਇਹ ਲਾਗੂ ਹੋਇਆ ਵਿਆ ਅਤੇ ਇਹਦੇ 'ਤੇ ਪਹਿਰਾ ਦੇਣ ਦੀ ਲੋੜ ਆ ਮਾਪਿਆਂ ਨੂੰ ਵੀ। ਉਹ ਤੋਂ ਬਾਅਦ ਬਾਕੀ ਜਿਹੜੇ ਇੱਥੇ ਆ ਸਿੱਖਿਆ ਅਫਸਰ ਨੇ, ਭਾਸ਼ਾ ਅਫਸਰ ਨੇ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਭਾਸ਼ਾ ਅਫਸਰ, ਉਹ ਵੀ ਇਸ ਨੂੰ ਦੇਖਣ ਵੀ ਇਹ ਕੀਤਾ ਜਾ ਰਿਹਾ, ਪ੍ਰਸ਼ਾਸਨ ਦੇਖੇ ਵੀ ਇਹ ਜੀ ਚੀਜ਼ ਕੀਤੀ ਜਾ ਰਹੀ ਆ। ਸਾਡੇ ਬੱਚਿਆਂ ਨੂੰ ਵਧੀਆ ਸਾਇੰਸ ਦਾ ਗਿਆਨ ਹੋਵੇ ਜਾਂ ਵਧੀਆ ਕਾਮਰਸ ਦਾ ਗਿਆਨ ਹੋਵੇ, ਵਧੀਆ ਉਹ ਲੇਖਕ ਬਣਨ, ਹੈ ਨਾ, ਆਪਣੀ ਭਾਸ਼ਾ ਦੇ ਵਿੱਚ ਜੇ ਪੜ੍ਹ ਸਕਣਗੇ, ਸਿੱਖ ਸਕਣਗੇ, ਉਹਦੀ ਨੌਲੇਜ ਜਿਹੜੀ ਆ ਆਪਣੀ ਬੋਲੀ 'ਚ ਜਾਣਨਗੇ, ਫਿਰ ਉਸ ਨੂੰ ਅੰਗਰੇਜ਼ੀ ਵਿਸ਼ਾ ਜਾਂ ਹਿੰਦੀ ਵਿਸ਼ਾ ਜਾਂ ਸੰਸਕ੍ਰਿਤ ਵਿਸ਼ਾ ਜਾਂ ਉਹ 'ਤੇ ਫਰੈਂਚ ਵਿਸ਼ਾ, ਜਿਹੜਾ ਵੀ ਵਿਸ਼ਾ ਹੈਗਾ ਉਸ ਨੂੰ ਇੱਕ ਵਿਸ਼ੇ ਦੇ ਤੌਰ 'ਤੇ ਪੜ੍ਹਾਇਆ ਜਾਵੇ ਵਧੀਆ ਤਰੀਕੇ ਦੇ ਨਾਲ, ਤਾਂ ਕਿ ਉਹ ਜਿਹੜੀ ਵੀ ਭਾਸ਼ਾ ਸਿੱਖਣੀ ਚਾਹੁੰਦੀ ਆ ਸਿੱਖ ਲਓ। ਭਾਸ਼ਾਵਾਂ ਤਾਂ ਸਾਰੀਆਂ ਹੀ ਸਿੱਖਣੀਆਂ, ਜਿੰਨੀਆਂ ਸਿੱਖ ਸਕੇ ਸਿੱਖੋ।
ਪਰ ਕਿਤੇ ਲੱਗਦਾ ਨਹੀਂ ਕਿ ਪਿੱਛੇ ਇੱਕ bhagwantmaan ਨੇ ਵੀ ਆਪਣੇ ਕੰਮਾਂ ਦਾ ਵੇਰਵਾ ਦਿੱਤਾ ਸੀ ਅਖਬਾਰਾਂ ਦੇ ਵਿੱਚ, ਸਾਡਾ ਕੰਮ ਬੋਲਦਾ, ਪਰ ਜਿਹੜੀ ਦੂਜੀਆਂ ਪਾਰਟੀਆਂ ਸੀ ਉਹਨਾਂ ਨੇ ਕਿਹਾ ਕੰਮਾਂ ਦਾ ਕਾਮ ਬਣਾ ਤਾ ਇਹਨਾਂ ਨੇ ਹਿੰਦੀ ਦੇ ਵਿੱਚ।
ਅਤੇ
ਇਹ ਨਹੀਂ ਲੱਗਦਾ bhagwantmaan ਵੀ ਗਲਤ ਕਰ ਰਹੇ ਨੇ?
ਚਲੋ ਜੀ, ਉਹ ਤਾਂ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਸ ਤਰੀਕੇ ਦੇ ਨਾਲ, ਕਿਸ ਮੰਤਵ ਦੇ ਨਾਲ ਇਸ ਚੀਜ਼ ਨੂੰ ਜਾਰੀ ਰੱਖਿਆ ਹੈਗਾ, ਅਤੇ ਸ਼ਾਇਦ ਲੋਕਾਂ ਦੀ ਨਜ਼ਰ 'ਚ ਕਈ ਵਾਰੀ ਜਿਹੜੀ ਗਲਤੀ ਹੁੰਦੀ ਆ ਉਹੀ ਉੱਭਰ ਕੇ ਆਉਂਦੀ ਆ ਅਤੇ ਉਸ ਨੂੰ ਇੱਕ ਤਰੀਕਾ ਬਣਾ ਲਿਆ ਇਸ ਚੀਜ਼ ਨੂੰ ਕੰਮ ਕਰਨ ਦਾ। ਇਸ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ, ਪਰ ਠੀਕ ਆ, ਸਾਡੀ ਬੇਨਤੀ ਆ। ਅਤੇ ਇੱਥੇ ਮੈਂ ਮੀਤ ਹੇਅਰ ਜੀ, ਜਿਹੜੇ ਕਿ ਆਪਣੇ ਭਾਸ਼ਾ ਜਿਹੜੇ ਅਫਸਰ ਨੇ, ਪੰਜਾਬੀ ਦੇ ਭਾਸ਼ਾ ਅਫਸਰ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੇ ਪਹਿਲੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਪੰਜਾਬੀ ਮਾਹ ਦੇ ਤੌਰ 'ਤੇ ਮਨਾਉਣ ਦੀ ਖਾਤਰ ਉਹਨਾਂ ਨੇ ਇੱਕ ਟੀਚਾ ਬਣਾਇਆ ਹੈਗਾ। ਜਿੰਨਾ ਆ ਭਾਸ਼ਾ ਵਿਭਾਗ ਹੈਗਾ ਪੰਜਾਬ ਦਾ, ਉਸ ਨੂੰ ਹੁਕਮ ਜਾਰੀ ਕੀਤੇ ਆ ਵੀ ਇਸ ਨੂੰ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਵੇ। ਮਨਾਉਣ ਦਾ ਤਰੀਕਾ ਜਿਹੜਾ ਅਸੀਂ ਪਿਛਲੀ ਵਾਰ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਐਤਕੀ ਵੀ ਸ਼ਾਇਦ ਉਹੀ ਆ ਕਿ ਕੁਛ ਕਵੀਆਂ ਨੂੰ ਸੱਦਿਆ ਜਾਂਦਾ, ਕੁਛ ਕਹਾਣੀਕਾਰਾਂ ਨੂੰ ਸੱਦਿਆ ਜਾਂਦਾ, ਉਹਨਾਂ ਨੂੰ ਛੋਟੇ ਜਿਹੇ ਸਮਾਗਮ ਜਾਂ ਵੱਡੇ ਸਮਾਗਮ ਜੋ ਵੀ ਆ ਉਹਦੇ ਵਿੱਚ ਇਨਾਮ ਵੰਡੇ ਜਾਂਦੇ ਆ।
ਇਹ ਇਸ ਨਾਲ ਪੰਜਾਬੀ ਦਾ ਕੁਛ ਠੀਕ ਆ, ਇਹ ਵੀ ਬਹੁਤ ਜ਼ਰੂਰੀ ਆ, ਮੈਂ ਨਹੀਂ ਕਹੂੰਗਾ ਕਿ ਇਹ ਜ਼ਰੂਰੀ ਨਹੀਂ ਹੈ, ਪਰ ਇਸ ਨਾਲ ਬਚਣਾ ਕੁਛ ਨਹੀਂ। ਬਚਣਾ ਉਸ ਤਰ੍ਹਾਂ ਜਿਹੜੀਆਂ ਕਿ ਅਣਗਹਿਲੀਆਂ ਹੋ ਰਹੀਆਂ, ਜਿੱਥੇ ਪੰਜਾਬੀ ਨੂੰ ਉਸ ਦਾ ਮਾਣ ਮੱਤਾ ਜਿਹੜਾ ਹੈਗਾ ਤਾਜ ਨਹੀਂ ਪੁਣਾਇਆ ਜਾਂਦਾ, ਜਿਹੜੇ ਆਹ ਪੁਲਾਂ ਦੇ ਉੱਤੇ ਜਿਹੜੀ ਗ੍ਰਾਫਟੀ ਲਿਖੀ ਜਾਂਦੀ ਆ, ਜਾਂ ਉੱਥੇ ਇੱਕ ਹੋਰ ਚੀਜ਼ ਹੋ ਰਹੀ ਆ ਇੱਥੇ, ਜਿਹੜਾ ਇੱਕ ਲੁ- ਪੰਜਾਬ ਦੇ ਵਿੱਚ ਇੱਕ ਅਦਾਰਾ ਹੈਗਾ ਸ਼ਰਾਬ ਦਾ, ਉਹ ਏ ਬੀ ਵਾਈਨਸ ਨਾਂ ਦੇ ਉੱਤੇ ਆ ਲੁਧਿਆਣੇ ਵਿੱਚ।
ਠੱਠਾ ਠੇਕਾ ਕਰਤਾ ਉਹਨਾਂ ਨੇ।
ਹਾਂਜੀ ਹਾਂ, ਲੁਧਿਆਣੇ ਦੇ ਵਿੱਚ ਉਹਨਾਂ ਦੇ ਠੇਕੇ ਆ। ਉਹਨਾਂ ਨੇ ਇੱਕ ਟਰੇਡਮਾਰਕ ਬਣਾ ਲਿਆ, ਆਪਣੇ ਹਰ ਠੇਕੇ ਦੇ ਉੱਤੇ ਲਿਖਣਾ, ਇੱਕ ਬੋਰਡ ਲਾਉਣਾ, ਠੱਠਾ ਠੇਕਾ। ਵੀ ਯਾਰ
ਪਹਿਲਾਂ ਠੱਠਾ ਠੇਲਾ ਹੁੰਦਾ ਸੀ।
ਇਹ ਹੁਣ ਤੁਸੀਂ ਸੋਚ ਕੇ ਦੇਖੋ ਵੀ ਆਪਾਂ ਕਿੱਧਰ ਜਾ ਰਹੇ ਹਾਂ, ਪੰਜਾਬੀ ਭਾਸ਼ਾ ਨੂੰ ਕਿਵੇਂ ਪੰਜਾਬੀ ਹੋਈ ਉਹਨੂੰ ਮਾਰ ਕਰ ਰਹੇ ਆ। ਤੁਸੀਂ ਕਮਾ ਰਹੇ ਹੋ ਪੰਜਾਬ ਤੋਂ ਅਤੇ ਉਹ ਤੋਂ ਬਾਅਦ ਖੁਦ ਵੀ ਪੰਜਾਬੀ ਹੋਵੋਗੇ ਏ ਬੀ ਵਾਈਨਸ ਵਾਲੇ, ਵੀ ਆਹ ਠੱਠਾ ਠੇਕਾ ਬੱਚਿਆਂ ਨੂੰ ਸਿਖਾਉਣਾ। ਉਹ ਤੋਂ ਬਾਅਦ ਫਿਰ ਬੱਚਾ ਆਪੇ ਹੀ ਮਾਂ ਪਿਓ ਨੂੰ ਕਹੂਗਾ ਵੀ ਪਾਪਾ ਫਿਰ ਤਾਂ ਪਾਪਾ ਪਊਆ ਹੋ ਗਿਆ, ਬੱਬਾ ਬੋਤਲ ਹੋ ਗਈ, ਆੜਾ ਅਧੀਆ ਹੋ ਗਿਆ। ਇਹ ਕੀ ਆ, ਕਿੱਧਰ ਨੂੰ ਜਾ ਰਹੇ ਆ? ਇਸ ਬਾਰੇ ਆਪਣੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਭਾਸ਼ਾ ਅਫਸਰ ਨੇ, ਜ਼ਿਲ੍ਹਾ ਸਿੱਖਿਆ ਅਫਸਰ ਨੇ, ਸਾਡਾ ਪ੍ਰਸ਼ਾਸਨ ਆ, ਉਸ ਤੋਂ ਬਾਅਦ ਜਿਹੜਾ ਉਹ ਸਾਰਿਆਂ ਨੂੰ ਬੇਨਤੀ ਆ, ਮੀਤ ਹੇਅਰ ਜੀ ਨੂੰ ਬੇਨਤੀ ਆ ਕਿ ਇਹਨਾਂ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਪੰਜਾਬੀ ਮਾਂ ਨੂੰ ਇੱਕ ਸਾਰਥਕ ਤੌਰ 'ਤੇ ਮਨਾਇਆ ਜਾਵੇ, ਜਿਹਦੇ ਵਿੱਚ ਪੰਜਾਬੀ ਦੀ ਪ੍ਰਫੁੱਲਤਾ ਹੋਵੇ। ਸਿਰਫ ਕਵਿਤਾਵਾਂ ਅਤੇ ਕਹਾਣੀਆਂ ਅਤੇ ਸਮਾਗਮਾਂ ਦੇ ਨਾਲ ਨਹੀਂ, ਇਸ ਨੂੰ ਗਰਾਊਂਡ ਲੈਵਲ ਦੇ ਉੱਤੇ ਉਤਰ ਕੇ ਜਿਹੜੇ ਹੈਗੇ ਆ ਕੰਮ ਕਰਨ ਵਾਲੇ ਉਹ ਕੰਮ ਕਰਨ, ਅਤੇ ਪੰਜਾਬੀ ਜਿਹੜੀ ਹੈਗੀ ਆ ਉਹ ਪਟਰਾਣੀ ਦੇ ਤੌਰ ਦੇ ਉੱਤੇ ਆਪਾਂ ਉਸ ਨੂੰ ਮਾਣ ਦਈਏ, ਸਤਿਕਾਰ ਦਈਏ।
ਤੁਹਾਨੂੰ ਲੱਗਦਾ ਨਹੀਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਪੰਜਾਬੀ ਨੂੰ ਮਾਣ ਜ਼ਿਆਦਾ ਮਿਲ ਰਿਹਾ? ਉੱਥੇ ਹਰ ਇੱਕ ਬੋਰਡ 'ਤੇ ਹੁਣ ਜ਼ਿਆਦਾਤਰ ਪੰਜਾਬੀ ਭਾਸ਼ਾ ਦੇ ਵਿੱਚ ਰਸਤਿਆਂ ਦੇ ਨਾਂ ਦੱਸੇ ਜਾ ਰਹੇ ਨੇ, ਪਰ ਪੰਜਾਬ ਦੇ ਵਿੱਚ ਨਹੀਂ ਇਹ ਹੈਗਾ।
ਇਹ ਤਾਂ ਜੀ ਕੈਨੇਡਾ ਦੇ ਵਿੱਚ ਤੁਸੀਂ ਉੱਥੇ ਜਿਹੜੇ ਵੱਡੇ ਵੱਡੇ ਮਾਲ ਨੇ ਨਾ, ਉਹਨਾਂ ਦੇ ਉੱਤੇ ਜਾਣੀ ਹੁਣ ਉਹ ਸੈਲਫ ਪੇ ਕਾਊਂਟਰ ਬਣੇ ਹੋਏ ਆ। ਤੁਸੀਂ ਆਪ ਹੀ ਉਹ ਆਪਣਾ ਜਿਹੜੀ ਖਰੀਦਦਾਰੀ ਕੀਤੀ ਆ ਉਹਦਾ ਜਿਹੜਾ ਹੈਗਾ ਬਾਰਕੋਡ ਉੱਥੇ ਦਿਖਾ ਕੇ ਉਹ ਆ ਜਾਊਗਾ ਅਤੇ ਉਹ ਤੁਹਾਨੂੰ ਦੱਸਣਗੇ ਬਈ ਕਿਵੇਂ ਤੁਸੀਂ ਪੇਮੈਂਟ ਕਰਨੀ ਆ। ਉਹ ਪੰਜਾਬੀ ਦੇ ਵਿੱਚ ਵੀ ਆ,
ਉਹ ਇੱਥੇ ਹੈ ਨਹੀਂ ਆਪਣੇ।
ਇੱਥੇ ਸਾਡੇ ਹੈ ਨਹੀਂ। ਇੱਥੇ ਸਾਡੇ ਬੈਂਕਾਂ ਦੇ ਵਿੱਚ ਚਲੇ ਜਾਈਏ, ਉੱਥੇ ਬੈਂਕਾਂ ਦੇ ਵਿੱਚ ਕੋਈ ਸਾਨੂੰ ਸੂਚਨਾ ਪੰਜਾਬੀ ਦੇ ਵਿੱਚ ਹੈ ਨਹੀਂ। ਸਾਡੇ ਕੋਲੇ ਜਿਹੜੀਆਂ ਪੈਸੇ ਜਮ੍ਹਾਂ ਕਰਨ ਵਾਲੀਆਂ ਸਲਿੱਪਾਂ ਨੇ ਉਹ ਪੰਜਾਬੀ ਦੇ ਵਿੱਚ ਹੈ ਨਹੀਂ। ਸਾਡੀਆਂ ਜਿਹੜੀਆਂ ਏ ਟੀ ਐਮ ਮਸ਼ੀਨਾਂ ਨੇ ਉਹ ਕਹਿ ਕਹਿ ਕੇ ਉਹਦੇ ਵਿੱਚ ਪੰਜਾਬੀ ਪਾਉਣੀ ਪੈਂਦੀ ਆ। ਜਿਹੜੀਆਂ ਚੈੱਕ ਆ ਦੂਸਰੇ ਜਿਹੜੇ ਹੈਗੇ ਆ ਚੈੱਕ ਦੀਆਂ ਪ੍ਰਿੰਟ ਆਊਟ ਲੈਣ ਵਾਲੀ ਆ, ਪਾਸਬੁੱਕਾਂ ਦੀ ਪ੍ਰਿੰਟ ਆਊਟ ਲੈਣ ਵਾਲੀਆਂ ਨੇ, ਉਹਨਾਂ ਦੇ ਵਿੱਚ ਪੰਜਾਬੀ ਹੈ ਨਹੀਂ। ਬੰਦਾ ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਉਹ ਕਿੱਥੇ ਜਾਵੇ? ਹੋਰ ਵੀ ਬਹੁਤ ਕੁਤਾਹੀਆਂ ਹੋ ਰਹੀਆਂ ਨੇ ਪੰਜਾਬੀ ਦੀ ਖਾਤਰ, ਪੰਜਾਬੀ ਦੇ ਖਿਲਾਫ।
ਬੱਸਾਂ ਨੇ, ਪੰਜਾਬ ਰੋਡਵੇਜ਼ ਦੇ ਜਨਰਲ ਮੈਨੇਜਰ ਨੂੰ ਜਾ ਕੇ ਮਿਲ ਕੇ ਆਇਆ ਇੱਥੇ, ਅਤੇ ਉਹਨਾਂ ਨੂੰ ਵੀ ਕਿਹਾ ਬਈ ਆਹ ਕੀ ਕਰਦੇ ਹੋ ਤੁਸੀਂ? ਜਿੰਨੀਆਂ ਬੱਸਾਂ ਪੰਜਾਬ ਤੋਂ ਦੂਜੇ ਰਾਜਾਂ ਜਾਂਦੀਆਂ ਨੇ, ਹਿਮਾਚਲ ਜਾਂਦੀਆਂ, ਉੱਤਰ ਪ੍ਰਦੇਸ਼ ਜਾਂਦੀਆਂ, ਉੱਤਰਾਖੰਡ ਜਾਂਦੀਆਂ ਜਾਂ ਦਿੱਲੀ ਨੂੰ ਜਾਂਦੀਆਂ ਨੇ, ਰਾਜਸਥਾਨ ਨੂੰ ਜਾਂਦੀਆਂ ਨੇ, ਉਹਨਾਂ ਦੇ ਬੋਰਡ ਪਤਾ ਕਾਹਦੇ 'ਚ ਲਿਖੇ ਹੁੰਦੇ ਆ? ਉਹ ਹਿੰਦੀ 'ਚ ਲਿਖੇ ਹੁੰਦੇ ਆ। ਮੈਂ ਉਹਨਾਂ ਨੂੰ ਕਿਹਾ ਵੀ ਇਹ ਹਿੰਦੀ 'ਚ ਕਾਹਤੇ ਲਿਖੇ ਆ? ਕਹਿੰਦੇ ਜੀ ਉਹ ਹਿੰਦੀ ਬੋਲਣ ਵਾਲੇ ਰਾਜ ਆ ਜਿੱਥੇ ਜਾਣੀ ਆ। ਮੈਂ ਕਿਹਾ ਇਹ ਉੜ ਕੇ ਉਹ ਬਾਰਡਰ ਪਾਸ ਨਹੀਂ ਕਰਨਾ, ਇਹ ਜਦੋਂ ਪੰਜਾਬ ਦੇ ਵਿੱਚ ਦੀ ਜਾਂਦੀਆਂ, ਇਹ ਵੀ ਹਿੰਦੀ ਬੋਲਣ ਵਾਲਾ ਰਾਜ ਆ। ਤੁਸੀਂ ਜੇ ਬਾਹਲਾ ਕਰਨਾ, ਤੁਸੀਂ ਬੋਰਡ ਪੰਜਾਬੀ ਦੇ ਵਿੱਚ ਉੱਪਰ ਉਹ ਉਹ ਲਿਖਾਓ, ਇਹਨਾਂ ਦਾ ਹਿੰਦੀ ਦਾ ਵੀ ਲਿਖਾ ਲਓ, ਉਹ ਯਾਰ ਜਿਹੜੀ ਮਰਜ਼ੀ ਹੋਰ ਭਾਸ਼ਾ ਲਿਖਾ ਲਓ, ਪੰਜਾਬੀ ਤੋਂ ਇਸ ਤਰ੍ਹਾਂ ਦਾ ਅੱਖੋਂ ਪਰੋਖੇ ਨਾ ਕਰੋ।
ਹੁਣ ਤੁਸੀਂ ਮੰਗ ਕੀ ਕਰਦੇ ਪੰਜਾਬ ਸਰਕਾਰ ਤੋਂ? ਕਿਉਂਕਿ ਅੱਗੇ ਪੰਜਾਬ
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਆਹ ਜਿਹੜਾ ਪੰਜਾਬ ਮਾਹ ਜਿਹੜਾ ਮਨਾ ਰਹੇ ਹੋ, ਉਸ ਨੂੰ ਸਾਰਥਕ ਤੌਰ ਦੇ ਉੱਤੇ ਮਨਾਓ, ਹੈ ਨਾ। ਆਪਣੀਆਂ ਆਹ ਜਿਹੜੀਆਂ ਕਚਹਿਰੀਆਂ ਨੇ, ਆਪਾਂ ਕਚਹਿਰੀ 'ਚ ਖੜ੍ਹੇ ਹਾਂ, ਦੋ ਹਜ਼ਾਰ ਅੱਠ ਦਾ ਹੀ ਕਾਨੂੰਨ ਬਣਿਆ ਹੋਇਆ ਭਾਈ ਸਾਹਿਬ, ਜਿਹੜਾ ਕਹਿੰਦਾ ਹੈਗਾ ਕਿ ਜਿੰਨੀਆਂ ਜ਼ਿਲ੍ਹਾ ਅਦਾਲਤਾਂ ਨੇ ਸਾਰਾ ਕੰਮਕਾਜ ਪੰਜਾਬੀ ਦੇ ਵਿੱਚ ਹੋਵੇ। ਉਹ ਕਾਨੂੰਨ ਪਾਸ ਹੋ ਚੁੱਕਿਆ, ਪਰ ਉਹ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਲਾਗੂ ਕਰੋ, ਪੰਜਾਬੀ ਬੋਲਦੇ ਬੱਚੇ, ਪੰਜਾਬੀ ਬੱਚੇ ਬਾਹਰ ਨਾ ਜਾਣ, ਇੱਥੇ ਨੌਕਰੀਆਂ ਮਿਲਣ ਉਹਨਾਂ ਨੂੰ, ਹੈ ਨਾ। ਵਕੀਲਾਂ ਦੇ ਨਾਲ ਉਹਨਾਂ ਦੇ ਮੁਨਸ਼ੀ ਜਿਹੜੇ ਆ ਉਹਨਾਂ ਨੂੰ, ਉਹ ਤੋਂ ਬਾਅਦ ਟਾਈਪਿਸਟ ਆ ਉਹਨਾਂ ਨੂੰ, ਉਹ ਤੋਂ ਬਾਅਦ ਜਿਹੜਾ ਕਾਨੂੰਨ ਆ ਉਸ ਨੂੰ ਟਰਾਂਸਲੇਟ ਕਰਨ ਵਾਲਿਆਂ ਨੂੰ, ਬਹੁਤ ਨੌਕਰੀਆਂ ਆਪਣੇ ਆਪ ਹੀ ਪੈਦਾ ਹੋ ਜਾਣਗੀਆਂ। ਤੁਸੀਂ ਪੰਜਾਬੀ ਭਾਸ਼ਾ ਦੇ ਉੱਤੇ ਪਹਿਰਾ ਤਾਂ ਦਿਓ ਸਰਕਾਰੋ।
ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ, ਤੇ ਤੁਸੀਂ ਵੀ ਆਪਣੇ ਵਿਚਾਰ ਦਿਓ ਕਿ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਇਹਨਾਂ ਨੇ ਇੱਕ ਇਨੀਸ਼ੀਏਟਿਵ ਚੱਕਿਆ ਕਿ ਜਿਹੜੀ ਸਰਕਾਰ ਨੂੰ ਜਗਾਉਣ ਲੱਗੇ ਨੇ, ਕਿਉਂਕਿ ਮਾਨ ਸਰਕਾਰ ਨੇ ਆਦੇਸ਼ ਤਾਂ ਜਾਰੀ ਕਰ ਦਿੱਤਾ ਸੀ ਕਿ ਪੰਜਾਬੀ ਸਰ ਜਿਹੜੀ ਬੋਲੀ ਆ ਉਹਨੂੰ ਅਸੀਂ ਵਧਾਵਾਂਗੇ, ਪਰ ਉਹ ਕਦੋਂ ਤੱਕ ਵਧਾਈ ਜਾਊਗੀ, ਹੁਣ ਇਹ ਦੇਖਣਾ ਹੋਊਗਾ ਕਿ ਮਾਨ ਸਰਕਾਰ ਇਸ 'ਤੇ ਕੀ ਐਕਸ਼ਨ ਲੈਂਦੀ ਹੈ। ਲੁਧਿਆਣਾ ਤੋਂ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.